ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਚੱਲਦੀ ਟ੍ਰੇਨ ਦੀ ਖਿੜਕੀ ਦੇ ਬਾਹਰ ਲਮਕਿਆ ਨਜ਼ਰ ਆ ਰਿਹਾ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇਹ ਘਟਨਾ ਬਿਹਾਰ ਦੇ ਬੇਗੂਸਰਾਏ ਦੀ ਹੈ, ਜਿੱਥੇ ਇੱਕ ਚੋਰ ਨੂੰ ਮੋਬਾਈਲ ਫੋਨ ਖੋਣਾ ਪੈ ਗਿਆ ਮਹਿੰਗਾ। ਜਿਵੇਂ ਹੀ ਚੋਰ ਫੋਨ ਨੂੰ ਝਪਟਾ ਮਾਰਨ ਲੱਗਾ ਤਾਂ ਦੂਸਰੀ ਸੀਟ ਤੇ ਬੈਠੇ ਇੱਕ ਵਿਅਕਤੀ ਨੇ ਉਸਦੀ ਬਾਂਹ ਫੜ ਲਈ ਤੇ ਮੌਕੇ ਤੇ ਟ੍ਰੇਨ ਚੱਲ ਪਈ। ਲੋਕਾਂ ਨੇ ਚੋਰ ਨੂੰ ਚੱਲਦੀ ਟ੍ਰੇਨ ਨਾਲ 10 ਕਿਲੋਮੀਟਰ ਲਮਕਾਈ ਰੱਖਿਆ ਅਤੇ ਅਗਲੇ ਸਟੇਸ਼ਨ ਤੱਕ ਉਸ ਨੂੰ ਲੈ ਕੇ ਚਲੇ ਗਏ। ਜਿਵੇਂ ਹੀ ਟ੍ਰੇਨ ਅਗਲੇ ਸਟੇਸ਼ਨ ਤੇ ਜਾ ਕੇ ਰੁਕੀ ਤਾਂ ਲੋਕਾਂ ਨੇ ਉਸ ਨੂੰ ਛੱਡ ਦਿੱਤਾ, ਜਿਸ ਤੋਂ ਬਾਅਦ ਉਹ ਦੌੜ ਗਿਆ।